ਕੀ ਹੁੰਦਾ ਹੈ ਜਦੋਂ ਸ਼ਰਧਾ ਵਪਾਰ ਬਣ ਜਾਵੇ ਤੇ ਵਿਸ਼ਵਾਸ ਦੀ ਰੌਸ਼ਨੀ ਨੂੰ ਹਨੇਰਾ ਨਿਗਲਣ ਲੱਗ ਪਵੇ? ਤੇ ਕੀ ਹੁੰਦਾ ਹੈ ਜਦੋਂ ਤੁਹਾਡੀ ਮਦਦ ਦੇ ਨਾਂ ਤੇ ਤੁਹਾਡੀਆਂ ਜੜ੍ਹਾਂ ਹੀ ਪੁੱਟ ਦਿੱਤੀਆਂ ਜਾਣ? ਪੰਜਾਬ ਗੁਰੂਆਂ ਦੀ ਧਰਤੀ, ਜਿੱਥੇ ਸੇਵਾ ਤੇ ਸਿਮਰਨ ਹਵਾ ਵਿੱਚ ਘੁਲਿਆ ਹੈ, ਪਰ ਅੱਜ ਇਸੇ ਪਵਿੱਤਰ ਧਰਤੀ ਤੇ ਇੱਕ ਅਜਿਹਾ ਜ਼ਹਿਰ ਫੈਲ ਰਿਹਾ ਜੋ ਸਾਡੇ ਸਮਾਜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ ਹੈ। ਇੱਕ ਅਜਿਹਾ ਸਿੰਡੀਕੇਟ ਜੋ ਧਰਮ ਦਾ ਚੋਲਾ ਪਾ ਕੇ ਤੁਹਾਡੀ ਸ਼ਰਧਾ, ਤੁਹਾਡੀ ਸਿਹਤ ਤੇ ਤੁਹਾਡੇ ਭਵਿੱਖ ਨਾਲ ਖਿਲਵਾੜ ਕਰ ਰਿਹਾ ਹੈ। ਹਾਂਜੀ, ਇਹ ਕਹਾਣੀ ਹੈ ਪੰਜਾਬ ਦੇ ਉਹਨਾਂ ਪੰਜ ਵੱਡੇ ਪਾਸਟਰਾਂ ਦੀ ਜਿਨ੍ਹਾਂ ਨੇ ਧਰਮ ਨੂੰ ਇੱਕ ਕਾਰਪੋਰੇਟ ਧੰਦਾ ਬਣਾ ਲਿਆ ਹੈ। ਇਹ ਉਹ ਮੋਹਰੇ ਹਨ ਜਿਨ੍ਹਾਂ ਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਹੈ ਪੰਜਾਬ ਨੂੰ ਤੋੜਨ ਦੀ, ਪੰਜਾਬੀਅਤ ਨੂੰ ਵੰਡਣ ਦੀ ਤੇ ਗੁਰੂ ਦੇ ਸਿੱਖ ਨੂੰ ਗੁਰੂ ਤੋਂ ਦੂਰ ਕਰਨ ਦੀ ਹੈ। ਅੱਜ ਅਸੀਂ ਤੁਹਾਨੂੰ ਸਬੂਤਾਂ ਨਾਲ ਉਹਨਾਂ ਦੇ ਝੂਠੇ ਚਮਤਕਾਰਾਂ ਦੇ ਪਿੱਛੇ ਦੀ ਸਾਇੰਸ, ਉਹਨਾਂ ਦੀ ਐਕਟਿੰਗ ਦੀ ਤਿਆਰੀ ਤੇ ਉਹਨਾਂ ਦੀ ਹਨੇਰੀ ਦੁਨੀਆ ਦੇ ਉਹ ਕੌੜੇ ਸੱਚ ਦੱਸਾਂਗੇ ਜੋ ਤੁਹਾਡੀਆਂ ਅੱਖਾਂ ਖੋਲ੍ਹ ਦੇਣਗੇ। ਸੋ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਇਹ ਜਾਣਕਾਰੀ ਤੁਹਾਨੂੰ YouTube ਉੱਪਰ ਕਦੇ ਨਹੀਂ ਮਿਲੂਗੀ। ਪਿਛਲੀ ਵੀਡੀਓ ਵਿੱਚ ਅਸੀਂ ਪੰਜਾਬ ਦੇ ਪੰਜ ਠੱਗ ਬਾਬਿਆਂ ਦੇ ਡੇਰਿਆਂ ਦਾ ਪਰਦਾਫਾਸ਼ ਕੀਤਾ ਸੀ। ਉਸ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਕੁਝ ਵਿਊਅਰਸ ਦੀ ਮੰਗ ਸੀ ਇਹਨਾਂ ਪਾਸਟਰਾਂ ਦਾ ਕਾਲਾ ਸੱਚ ਵੀ ਸਾਹਮਣੇ ਲਿਆਂਦਾ ਜਾਵੇ। ਇਸ ਲਈ ਤੁਹਾਡੀ ਮੰਗ ਤੇ ਅਸੀਂ ਪੂਰੀ ਡੂੰਘਾਈ ਨਾਲ ਖੋਜ ਕਰਕੇ ਤੱਥਾਂ ਅਤੇ ਸਬੂਤਾਂ ਦੇ ਆਧਾਰ ਤੇ ਘੱਟ ਸਮੇਂ ਵਿੱਚ ਵੱਧ ਜਾਣਕਾਰੀ ਵਾਲੀ ਵੀਡੀਓ ਤਿਆਰ ਕੀਤੀ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡਾ ਇੱਕ ਸੈਕਿੰਡ ਵੀ ਵੇਸਟ ਨਹੀਂ ਜਾਵੇਗਾ। ਸੋ ਆਓ ਇਸ ਪਖੰਡ ਦੇ ਜਾਲ ਨੂੰ ਸਮਝੀਏ ਤੇ ਇਸ ਤੋਂ ਬਚਣ ਦਾ ਰਾਹ ਵੀ ਲੱਭੀਏ। ਇਸ ਖੇਡ ਦੇ ਪੰਜ ਮੁੱਖ ਖਿਡਾਰੀ, ਪਰ ਇਹਨਾਂ ਦਾ ਨੈਟਵਰਕ ਪੂਰੇ ਪੰਜਾਬ ਵਿੱਚ ਫੈਲਿਆ ਹੋਇਆ ਹੈ। ਆਓ ਇਹਨਾਂ ਦੇ ਚਿਹਰਿਆਂ ਤੋਂ ਨਕਾਬ ਹਟਾਈਏ। ਪਹਿਲਾ, ਬਜਿੰਦਰ ਸਿੰਘ, ਪ੍ਰੋਫਿਟ ਦੇ ਭੇਸ ਵਿੱਚ ਅਪਰਾਧੀ। ਇਸ ਸਿੰਡੀਕੇਟ ਦਾ ਸਭ ਤੋਂ ਖਤਰਨਾਕ ਤੇ ਬਦਨਾਮ ਚਿਹਰਾ ਹੈ ਬਜਿੰਦਰ ਸਿੰਘ। ਹਰਿਆਣਾ ਦੇ ਇੱਕ ਹਿੰਦੂ ਪਰਿਵਾਰ ਵਿੱਚ ਜਨਮਿਆ ਇਹ ਸ਼ਖਸ 2000 ਦੇ ਦਹਾਕੇ ਵਿੱਚ ਕਤਲ ਦੇ ਕੇਸ ਵਿੱਚ ਜੇਲ੍ਹ ਗਿਆ ਤੇ ਉੱਥੇ ਹੀ ਇਸ ਨੇ ਧਰਮ ਦਾ ਚੋਲਾ ਪਾ ਲਿਆ। ਆਪਣੇ ਆਪ ਨੂੰ ਪ੍ਰੋਫਿਟ ਯਾਨੀ ਰੱਬ ਦਾ ਦੂਤ ਕਹਾਉਣ ਵਾਲਾ ਇਹ ਸ਼ਖਸ ਅੱਜ ਇੱਕ ਮਾਮਲੇ ਵਿੱਚ ਨਹੀਂ, ਸਗੋਂ ਕਈ ਗੰਭੀਰ ਅਪਰਾਧਾਂ ਵਿੱਚ ਘਿਰਿਆ ਹੋਇਆ ਹੈ।
के आरोप में उम्र कैद की सजा भुगत रहा कथित पास्टर बजिंदर सिंह एक बार फिर विवादों में है। आरोप है कि बजिंदर सिंह ने गांव वालों की जमीन कथित तौर से हथियाई है, कब्जा किया है, कब्जा किया है।
ਸੋ ਕਾਲੇ ਕੰਮਾਂ ਦੀ ਲਿਸਟ ਸਮਝਣ ਤੋਂ ਪਹਿਲਾਂ ਇਸ ਦੇ ਚਮਤਕਾਰਾਂ ਪਿੱਛੇ ਦਾ ਥੀਏਟਰ ਸਮਝੋ। ਇਹ ਕੰਮ ਕਿਵੇਂ ਕਰਦਾ ਹੈ? ਇਸ ਦੀ ਤਕਨੀਕ ਹੈ ਮਨੋਵਿਗਿਆਨਕ ਖੇਡ ਤੇ ਪੂਰੀ ਤਰ੍ਹਾਂ ਤਿਆਰ ਕੀਤੀ ਇੱਕ ਸਟੇਜ ਪਰਫਾਰਮੈਂਸ। ਵੱਡੀਆਂ ਸਭਾਵਾਂ ਵਿੱਚ ਹਜ਼ਾਰਾਂ ਦੀ ਭੀੜ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਸੰਗੀਤ ਤੇ ਭਾਵੁਕ ਮਾਹੌਲ ਬਣਾਇਆ ਜਾਂਦਾ ਹੈ।
ਇਸ ਮਾਹੌਲ ਵਿੱਚ ਇਨਸਾਨ ਦੀ ਸੋਚਣ ਸਮਝਣ ਦੀ ਸ਼ਕਤੀ ਘਟ ਜਾਂਦੀ ਹੈ ਤੇ ਉਹ ਸੁਝਾਵਾਂ ਨੂੰ ਜਲਦੀ ਕਬੂਲ ਕਰਦਾ ਹੈ। ਇਸ ਲਈ ਪਹਿਲਾਂ ਤੋਂ ਹੀ ਤਿਆਰ ਕੀਤੇ ਲੋਕਾਂ ਨੂੰ ਸਟੇਜ ਤੇ ਲਿਆਇਆ ਜਾਂਦਾ ਹੈ, ਜਿਨ੍ਹਾਂ ਨੂੰ ਠੀਕ ਹੋਣ ਦੀ ਐਕਟਿੰਗ ਕਰਨ ਦੇ ਪੈਸੇ ਦਿੱਤੇ ਜਾਂਦੇ ਨੇ, ਤੇ ਜਦੋਂ ਕੋਈ ਔਰਤ ਜਾਂ ਆਦਮੀ ਇਸ ਦੇ ਹੱਥ ਲਾਉਣ ਤੇ ਜ਼ਮੀਨ ਤੇ ਡਿੱਗ ਕੇ ਕੰਬਣ ਲੱਗਦਾ ਹੈ, ਤਾਂ ਇਹ ਦਾਅਵਾ ਕਰਦਾ ਹੈ ਕਿ ਉਸ ਵਿੱਚੋਂ ਦੁਸ਼ਟ ਆਤਮਾ ਨਿਕਲ ਰਹੀ ਹੈ। ਇਹ ਸਭ ਇੱਕ ਡਰਾਮਾ ਹੈ ਜਿਸ ਨੂੰ ਕਈ ਕੈਮਰਿਆਂ ਵਿੱਚ ਰਿਕਾਰਡ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਹੈ, ਤਾਂ ਜੋ ਹੋਰ ਭੋਲੇ ਭਾਲੇ ਲੋਕ ਇਸ ਦੇ ਜਾਲ ਵਿੱਚ ਫਸ ਸਕਣ। ਇਸ ਦੇ ਚਮਤਕਾਰਾਂ ਦੀ ਅਸਲੀਅਤ ਇਸ ਦੇ ਅਪਰਾਧਿਕ ਰਿਕਾਰਡ ਵਿੱਚ ਛੁਪੀ ਹੈ। ਉਮਰ ਕੈਦ ਦੀ ਸਜ਼ਾ। 2018 ਦੇ ਇੱਕ ਰੇਪ ਕੇਸ ਵਿੱਚ ਮੋਹਾਲੀ ਦੀ ਅਦਾਲਤ ਨੇ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ, ਜਿਸ ਵਿੱਚ ਇਲਜ਼ਾਮ ਸੀ ਕਿ ਵਿਦੇਸ਼ ਭੇਜਣ ਦੇ ਝਾਂਸੇ ਵਿੱਚ ਇੱਕ ਔਰਤ ਨਾਲ ਜਬਰ ਜਨਾਹ ਕੀਤਾ ਤੇ ਉਸ ਦੀ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕੀਤਾ ਗਿਆ। ਇਹ ਕੇਸ ਚੱਲਦਿਆਂ 2025 ਵਿੱਚ ਆ ਕੇ ਇਸ ਨੂੰ ਉਮਰ ਕੈਦ ਹੋਈ ਹੈ। ਅਜਿਹੇ ਹੋਰ ਮਾਮਲੇ ਜਿੱਥੇ ਇੱਕ 22 ਸਾਲਾ ਲੜਕੀ ਨੇ ਇਸ ਤੇ ਗੰਭੀਰ ਦੋਸ਼ ਲਾਏ ਨੇ, ਜਦੋਂ ਕਿ ਉਹ 17 ਸਾਲ ਦੀ ਸੀ ਤਾਂ ਬਜਿੰਦਰ ਨੇ ਉਸ ਨੂੰ ਆਪਣੇ ਕੈਬਨ ਵਿੱਚ ਇਕੱਲਾ ਬੁਲਾ ਕੇ ਜ਼ਬਰਦਸਤੀ ਕਰਨ ਅਤੇ ਉਸ ਨੂੰ ਗਲੇ ਲਗਾਉਣ ਦੀ ਕੋਸ਼ਿਸ਼ ਕੀਤੀ।
ਦੀ ਚਰਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ। ਸਰ, ਬੈਡ ਟੱਚ ਕਰਨਾ ਮਤਲਬ ਕਿ ਜੇ ਉਹ ਤਾਂ ਆ ਕਹਿਣਾ ਜੇ ਤੂੰ ਕਿਸੇ ਨੂੰ ਵੀ ਇਹ ਗੱਲ ਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਇਸ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ, ਤੇਰੀ ਮਦਰ ਇਸ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ।
ਤੇ ਇਸ ਦੇ ਗੁੱਸੇ ਅਤੇ ਹੰਕਾਰ ਦਾ ਸਬੂਤ ਉਹ CCTV video ਹੈ ਜੋ ਪੂਰੇ ਪੰਜਾਬ ਨੇ ਦੇਖੀ, ਜਿਸ ਵਿੱਚ ਇਹ ਆਪਣੇ ਹੀ ਦਫ਼ਤਰ ਵਿੱਚ ਇੱਕ ਔਰਤ ਅਤੇ ਆਦਮੀ ਨੂੰ ਥੱਪੜ ਮਾਰਦਾ ਤੇ ਕ੍ਰੋਧ ਦੀ ਅੱਗ ਵਿੱਚ ਬਲਦਾ ਸਾਫ਼ ਨਜ਼ਰ ਆ ਰਿਹਾ ਹੈ। ਤੁਸੀਂ ਇਸ ਦੀ ਦਰਿੰਦਗੀ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਗਰੀਬ ਪਰਿਵਾਰ ਜਿਸ ਦੀ ਬੱਚੀ ਕੈਂਸਰ ਪੀੜਤ ਸੀ, ਉਸ ਦਾ ਇਲਾਜ ਪ੍ਰਾਰਥਨਾ ਨਾਲ ਕਰਨ ਦਾ ਝੂਠਾ ਵਾਅਦਾ ਕਰਕੇ ਉਹਨਾਂ ਤੋਂ 80,000 ਰੁਪਏ ਦੀ ਠੱਗੀ ਲਾਈ ਗਈ। ਇਸ ਦਾ ਖੁਲਾਸਾ ਉਹਨਾਂ ਦੇ ਪਰਿਵਾਰ ਵੱਲੋਂ ਕੀਤਾ ਗਿਆ ਜਦੋਂ ਉਹਨਾਂ ਦੀ ਧੀ ਇਸ ਜਹਾਨ ਤੋਂ ਤੁਰ ਗਈ। ਨੰਬਰ 2, ਧਰਮ ਦੀ ਸਲਤਨਤ ਦਾ CEO। ਦੂਜਾ ਨਾਮ ਹੈ Ankur Narula. ਜਲੰਧਰ ਵਿੱਚ 60 ਤੋਂ 100 ਏਕੜ ਜ਼ਮੀਨ ਤੇ ਫੈਲੀ ਇਸ ਦੀ Church of Signs and Wonders Punjab ਦੀ ਸਭ ਤੋਂ ਵੱਡੀ ਤੇ ਤੇਜ਼ੀ ਨਾਲ ਵੱਧ ਰਹੀ ਧਰਮ ਦੀ ਦੁਕਾਨ ਹੈ। ਦਾਅਵਾ ਹੈ ਕਿ ਏਸ਼ੀਆ ਦਾ ਸਭ ਤੋਂ ਵੱਡਾ ਚਰਚ ਬਣ ਰਿਹਾ ਹੈ, ਜਿਸ ਵਿੱਚ 1 ਲੱਖ ਲੋਕ ਬੈਠ ਸਕਣਗੇ। ਪਰ ਇਹ ਸਲਤਨਤ ਖੜ੍ਹੀ ਕਿਵੇਂ ਹੋਈ? ਦਰਅਸਲ ਨਰੂਲਾ ਦਾ ਤਰੀਕਾ ਬਜਿੰਦਰ ਸਿੰਘ ਤੋਂ ਵੱਖਰਾ ਹੈ। ਇਹ ਇੱਕ ਕਾਰਪੋਰੇਟ CEO ਵਾਂਗ ਕੰਮ ਕਰਦਾ ਹੈ। ਇਸ ਦੀਆਂ ਸਭਾਵਾਂ ਕਿਸੇ ਰੌਕ ਕੰਸਰਟ ਤੋਂ ਘੱਟ ਨਹੀਂ ਹੁੰਦੀਆਂ। Professional band, high tech sound system, ਵੱਡੀਆਂ LED ਸਕਰੀਨਾਂ ਤੇ ਚੱਲਦੀਆਂ ਪ੍ਰੀ ਰਿਕਾਰਡਡ ਕੀਤੀਆਂ ਗਵਾਹੀਆਂ, ਟੈਸਟੀਮੋਨੀਜ਼, ਇਹ ਸਭ ਇੱਕ ਅਜਿਹਾ ਮਾਹੌਲ ਬਣਾਉਂਦੇ ਨੇ ਜਿੱਥੇ ਲੋਕ ਭਾਵਨਾਵਾਂ ਵਿੱਚ ਵਹਿ ਜਾਂਦੇ ਨੇ।
ਇਸ ਦੀ ਟੀਮ ਲੋਕਾਂ ਦੀਆਂ ਕਮਜ਼ੋਰੀਆਂ ਨੂੰ ਨਿਸ਼ਾਨਾ ਬਣਾਉਂਦੀ ਹੈ। ਬਿਮਾਰੀ, ਗਰੀਬੀ, ਨਸ਼ਾ, ਪਰਿਵਾਰਕ ਝਗੜੇ, ਇਹਨਾਂ ਸਮੱਸਿਆਵਾਂ ਦੇ ਚਮਤਕਾਰੀ ਹੱਲ ਦਾ ਵਾਅਦਾ ਕਰਕੇ ਉਹ ਲੋਕਾਂ ਨੂੰ ਭਾਵਨਾਤਮਕ ਤੌਰ 'ਤੇ ਆਪਣੇ ਨਾਲ ਜੋੜ ਲੈਂਦੇ ਨੇ। ਨਰੂਲਾ ਅਤੇ ਉਸ ਦੀ ਪਤਨੀ ਨੂੰ ਲੋਕ ਪਾਪਾ ਅਤੇ ਮੰਮਾ ਕਹਿੰਦੇ ਨੇ, ਜੋ ਇੱਕ ਪਰਿਵਾਰਕ ਤੇ ਭਰੋਸੇ ਵਾਲਾ ਰਿਸ਼ਤਾ ਬਣਾਉਣ ਦੀ ਇੱਕ ਮਨੋਵਿਗਿਆਨਿਕ ਚਾਲ ਹੈ। ਇਹ ਸੇਮ ਉਵੇਂ ਹੀ ਹੈ ਜਿਵੇਂ ਪਿਛਲੀ ਵੀਡੀਓ ਵਿੱਚ ਰਾਮ ਰਹੀਮ ਦੇ ਖੁਲਾਸੇ ਕੀਤੇ ਸੀ। ਅਪ੍ਰੈਲ 2023 ਵਿੱਚ ਇਨਕਮ ਟੈਕਸ ਵਿਭਾਗ ਨੇ ਨਰੂਲਾ ਦੇ ਦਰਜਨਾਂ ਟਿਕਾਣਿਆਂ 'ਤੇ ਛਾਪੇ ਮਾਰੇ। ਇਲਜ਼ਾਮ: ਮਨੀ ਲਾਂਡਰਿੰਗ ਤੇ ਫਰਜ਼ੀ ਨਕਦੀ ਲੈਣ ਦੇਣ। ਜਾਂਚ ਵਿੱਚ ਸਾਹਮਣੇ ਆਇਆ ਕਿ ਇੱਕ UK registered shell company ਰਾਹੀਂ ਵਿਦੇਸ਼ਾਂ ਤੋਂ ਕਰੋੜਾਂ ਰੁਪਏ NGO ਦੇ ਨਾਂ 'ਤੇ ਆ ਰਹੇ ਨੇ, ਜਿਨ੍ਹਾਂ ਦਾ ਇਸਤੇਮਾਲ ਧਰਮ ਪਰਿਵਰਤਨ ਦੇ ਇਸ ਨੈੱਟਵਰਕ ਨੂੰ ਫੈਲਾਉਣ ਲਈ ਕੀਤਾ ਜਾ ਰਿਹਾ ਹੈ। ਪਰ ਇਹਨਾਂ ਦੇ ਲਿੰਕ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਓ ਕਿ ਪੰਜਾਬ ਸਰਕਾਰ ਨੇ ਨਰੂਲਾ ਦੇ ਇੱਕ ਕਰੀਬੀ ਸਹਿਯੋਗੀ ਜਤਿੰਦਰ ਮਸੀਹ ਗੌਰਵ ਨੂੰ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਯਾਨੀ ਧਰਮ ਦੀ ਆੜ ਵਿੱਚ ਸਿਆਸੀ ਤਾਕਤ ਹਾਸਲ ਕਰਨ ਦੀ ਪੂਰੀ ਤਿਆਰੀ ਹੈ। ਨਰੂਲਾ ਵਰਗੇ ਪਾਸਟਰ ਸਿੱਧੇ ਤੌਰ 'ਤੇ ਸਿੱਖ ਗੁਰੂਆਂ ਦਾ ਅਪਮਾਨ ਨਹੀਂ ਕਰਦੇ, ਪਰ ਉਹਨਾਂ ਦਾ ਤਰੀਕਾ ਵਧੇਰੇ ਸੂਖਮ ਅਤੇ ਖਤਰਨਾਕ ਹੈ, ਜਿਸ ਦਾ ਜ਼ਿਕਰ ਅੱਗੇ ਵੀਡੀਓ ਵਿੱਚ ਕਰਾਂਗੇ। ਨੰਬਰ 3, ਇਸ ਖੇਡ ਦਾ ਤੀਜਾ ਖਿਡਾਰੀ ਹੈ ਹਰਪ੍ਰੀਤ ਦਿਓਲ, ਜੋ ਖੁਦ ਇੱਕ ਜੱਟ ਸਿੱਖ ਪਰਿਵਾਰ ਤੋਂ ਹੋਣ ਦੇ ਬਾਵਜੂਦ ਇਹ ਅੱਜ ਕਪੂਰਥਲਾ ਦੇ ਖੋਜੇਵਾਲ ਪਿੰਡ ਵਿੱਚ ਆਪਣਾ ਡੇਰਾ ਚਲਾ ਰਿਹਾ ਹੈ। ਬਜਿੰਦਰ ਸਿੰਘ ਦੇ ਨਾਲ-ਨਾਲ ਇਨਕਮ ਟੈਕਸ ਵਿਭਾਗ ਨੇ ਇਸ ਦੇ ਟਿਕਾਣਿਆਂ 'ਤੇ ਵੀ ਛਾਪੇ ਮਾਰੇ, ਜਿਸ ਵਿੱਚ ਪਰਸਨਲ ਪ੍ਰਾਪਰਟੀ ਨੂੰ ਲੈ ਕੇ ਬੈਂਕ ਖਾਤਿਆਂ ਦੀ ਜਾਂਚ ਚੱਲ ਰਹੀ ਹੈ। ਪਰ ਦਿਓਲ ਦੀ ਖਾਸੀਅਤ ਹੈ ਸਿਆਸਤ। ਇਸ ਨੇ ਪਾਸਟਰਾਂ ਨੂੰ ਇਕੱਠਾ ਕਰਕੇ ਯੂਨਾਈਟਿਡ ਪੰਜਾਬ ਪਾਰਟੀ ਨਾਂ ਦੀ ਇੱਕ ਸਿਆਸੀ ਪਾਰਟੀ ਬਣਾਈ, ਤਾਂ ਜੋ ਧਾਰਮਿਕ ਵੋਟ ਬੈਂਕ ਨੂੰ ਸਿਆਸੀ ਤਾਕਤ ਵਿੱਚ ਬਦਲਿਆ ਜਾ ਸਕੇ। ਮਕਸਦ ਸਾਫ਼ ਹੈ, ਧਰਮ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੀਆਂ ਪੌੜੀਆਂ ਚੜ੍ਹਨਾ। ਨੰਬਰ 4, ਇਹਨਾਂ ਪਖੰਡੀਆਂ ਦੀ ਖੇਡ ਸਿਰਫ ਪੈਸੇ ਅਤੇ ਸਿਆਸਤ ਤੱਕ ਸੀਮਤ ਨਹੀਂ, ਬਲਕਿ ਆਮ ਲੋਕਾਂ ਲਈ ਜਾਨਲੇਵਾ ਵੀ ਹੈ। ਇਸ ਦਾ ਸਬੂਤ ਹੈ ਪਾਸਟਰ ਸੁਖਪਾਲ ਰਾਣਾ। ਰਿਪੋਰਟਾਂ ਅਨੁਸਾਰ ਇਸ ਉੱਪਰ ਇਲਜ਼ਾਮ ਹੈ ਕਿ ਇਸ ਦੇ ਚਮਤਕਾਰੀ ਇਲਾਜ ਦੇ ਚੱਕਰ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਵਾਲਮੀਕੀ ਤੇ ਸਿੱਖ ਜਥੇਬੰਦੀਆਂ ਨੇ ਇਸ ਦੇ ਖਿਲਾਫ ਅੰਮ੍ਰਿਤਸਰ ਦੇ DC ਨੂੰ ਸ਼ਿਕਾਇਤ ਵੀ ਦਰਜ ਕਰਵਾਈ।
ਸਾਰੇ ਇੱਥੇ ਇਕੱਠੇ ਹੋ ਕੇ ਆਏ ਆ। ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਅਸੀਂ ਜਿਹੜਾ ਵਾ ਉਹਨਾਂ ਦੇ ਜਿਹੜਾ ਅਜਿਹਾ ਪ੍ਰਚਾਰ ਆ, ਜਿਹੜਾ ਇਹ ਲੋਕਾਂ ਨੂੰ ਬਿਮਾਰੀਆਂ ਠੀਕ ਕਰਨ ਦਾ ਪ੍ਰਚਾਰ ਦੇ ਨਾਲ ਜਿਹੜਾ ਲੋਕਾਂ ਨੂੰ ਲਾਰੇ ਝਾਂਸੇ ਦੇ ਰਹੇ ਆ, ਉਸ ਤੇ ਅਸੀਂ ਰੋਕ ਲਾਉਣ ਦੀ ਡਿਮਾਂਡ ਕੀਤੀ ਆ,
ਨੰਬਰ 5, ਪਖੰਡ ਦਾ ਨੈਟਵਰਕ। ਇਹ ਸਿਰਫ 4-5 ਲੋਕਾਂ ਦੀ ਗੱਲ ਨਹੀਂ, ਬਲਕਿ ਪੂਰਾ ਨੈਟਵਰਕ ਹੈ। ਇਹ ਇੱਕ ਫਾਰਮੂਲਾ ਹੈ ਜੋ ਪੂਰੇ ਪੰਜਾਬ ਵਿੱਚ ਵਰਤਿਆ ਜਾ ਰਿਹਾ ਹੈ। Kanchan mittal, Raman hans ਵਰਗੇ ਅਨੇਕਾਂ ਹੋਰ ਪਾਸਟਰ ਇਸੇ ਫਾਰਮੂਲੇ ਤੇ ਕੰਮ ਕਰ ਰਹੇ ਨੇ। ਵੱਡੀਆਂ ਵੱਡੀਆਂ ਸਭਾਵਾਂ, YouTube ਉੱਪਰ ਲਾਈਵ ਪ੍ਰਾਰਥਨਾਵਾਂ ਤੇ ਬਿਮਾਰੀਆਂ ਠੀਕ ਕਰਨ ਦੇ ਦਾਅਵੇ, ਇਹਨਾਂ ਸਭ ਦਾ ਮਕਸਦ ਸਿਰਫ ਇੱਕ ਹੈ, ਤੁਹਾਡੀ ਜੇਬ ਅਤੇ ਤੁਹਾਡੀ ਸ਼ਰਧਾ ਨੂੰ ਲੁੱਟਣਾ। ਸੋ ਇਹ ਸੀ ਉਹ ਪੰਜ ਪਾਸਟਰ ਜੋ ਸਾਡੇ ਪੰਜਾਬ ਵਿੱਚ ਖਤਰੇ ਦੀ ਘੰਟੀ ਬਣੇ ਹੋਏ ਨੇ। ਪਰ ਪਖੰਡ ਦਾ ਇਹ ਖੇਡ ਇਹ ਕੰਮ ਕਿਵੇਂ ਕਰਦਾ ਹੈ? ਸੋ ਇਹਨਾਂ ਦਾ ਤਰੀਕਾ ਬੜਾ ਹੀ ਪ੍ਰਭਾਵਸ਼ਾਲੀ ਤੇ ਸਧਾਰਨ ਹੈ। ਪਹਿਲਾ, ਇਹ ਗਰੀਬ, ਦਲਿਤ ਤੇ ਲਾਚਾਰ ਬਿਮਾਰ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਜਿਨ੍ਹਾਂ ਨੂੰ ਸਹਾਰੇ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਦੂਜਾ, ਇਹ ਧਰਮ ਪਰਿਵਰਤਨ ਕਰਨ ਲਈ ਥੋੜ੍ਹੇ ਪੈਸੇ, ਰਾਸ਼ਨ ਜਾਂ ਵਿਦੇਸ਼ ਭੇਜਣ ਵਰਗੇ ਝੂਠੇ ਲਾਲਚ ਦੇ ਦਿੰਦੇ ਨੇ। ਤੀਜਾ, ਇਹ ਆਪਣੇ ਵੱਡੇ ਇਕੱਠਾਂ ਵਿੱਚ ਉੱਚੀ ਆਵਾਜ਼ ਵਿੱਚ ਸੰਗੀਤ, ਭਾਵੁਕ ਤਕਰੀਰਾਂ ਤੇ ਪਹਿਲਾਂ ਤੋਂ ਤਿਆਰ ਕੀਤੇ ਚਮਤਕਾਰਾਂ ਰਾਹੀਂ ਲੋਕਾਂ ਦੇ ਦਿਮਾਗ ਨਾਲ ਖੇਡ ਜਾਂਦੇ ਨੇ। ਦਰਅਸਲ ਇਸ ਖੇਡ ਪਿੱਛੇ ਵੀ ਸਾਇੰਸ ਦੀ ਹਿਪਨੋਸਿਸ ਟੈਕਨੀਕ ਹੈ, ਜਿਸ ਵਿੱਚ ਅੱਜ ਸਾਡੇ ਵੀ ਸਿੱਖ ਪ੍ਰਚਾਰਕ ਪੂਰੀ ਤਰ੍ਹਾਂ ਮਾਹਿਰ ਨੇ। ਉਹਨਾਂ ਨੇ ਵੀ ਕਈ ਪੌਡਕਾਸਟਾਂ ਵਿੱਚ ਇਹਨਾਂ ਫੇਕ ਪਾਸਟਰਾਂ ਦੇ ਕੱਚੇ ਚਿੱਠੇ ਖੋਲ੍ਹੇ ਨੇ।
ਸਭ ਤੋਂ ਸੌਖਾ ਕੰਮ ਹੈ ਪਖੰਡ ਕਰਨਾ।
ਬੜਾ ਫੇਮਸ ਨਾਮ ਹੈ ਭਾਈ ਹਰਜਿੰਦਰ ਸਿੰਘ ਮਾਝੀ। ਜੇਕਰ ਤੁਸੀਂ ਡੂੰਘਾਈ ਨਾਲ ਇਸ ਪਿੱਛੇ ਦੀ ਸਾਇੰਸ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਤੇ ਅਖੀਰ ਚੌਥਾ, ਇਹ ਪੰਜਾਬ ਦੀ ਸ਼ਾਂਤੀ ਅਤੇ ਭਾਈਚਾਰੇ ਲਈ ਇੱਕ ਵੱਡਾ ਖਤਰਾ ਸਿੱਧ ਹੋ ਰਹੇ ਨੇ। ਇਹ ਅਕਸਰ ਸਾਡੇ ਸਿੱਖ ਨੌਜਵਾਨਾਂ ਨੂੰ ਭਰਮਾਉਣ ਲਈ ਜਾਂ ਵਰਗਲਾਉਣ ਲਈ ਅਜਿਹੇ ਸ਼ਬਦ ਵਰਤਦੇ ਨੇ ਜਿਨ੍ਹਾਂ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ, ਜਿਵੇਂ ਕਿ ਸਿੱਖ ਸੰਸਥਾਵਾਂ ਦੀ ਨਕਲ ਕਰਕੇ ਸ਼੍ਰੋਮਣੀ ਚਰਚ ਪ੍ਰਬੰਧਕ ਕਮੇਟੀ ਵਰਗੇ ਨਾਂ ਰੱਖੇ ਜਾਂਦੇ ਨੇ। ਸੋ ਖਤਰਾ ਹਰ ਪਾਸਿਓਂ ਬਣਿਆ ਹੈ। ਜਿਵੇਂ ਪਿਛਲੀ ਵੀਡੀਓ ਵਿੱਚ ਡੇਰਿਆਂ ਦੇ ਕਾਲੇ ਰਾਜ ਖੋਲ੍ਹੇ, ਇਸ ਵਾਰ ਪਾਸਟਰਾਂ ਦੀ ਗੱਲ ਕੀਤੀ ਹੈ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਵਿੱਚ ਨਕਲੀ ਪੀਰਾਂ ਦੇ ਖੁਲਾਸੇ ਕੀਤੇ ਜਾਣ। ਸੋ ਹੁਣ ਅਖੀਰ ਫਿਰ ਇਸ ਹਨੇਰੇ ਦਾ ਇਲਾਜ ਕੀ ਹੈ? ਇਸ ਧੋਖੇ ਤੋਂ ਕਿਵੇਂ ਬਚਿਆ ਜਾਵੇ? ਤਾਂ ਸੰਗਤ ਜੀ, ਜਵਾਬ ਸਾਡੇ ਕੋਲ ਹੈ, ਸਾਡੇ ਅੰਗ ਸੰਗ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਦਰਅਸਲ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਦੀਆਂ ਪਹਿਲਾਂ ਤੋਂ ਹੀ ਇਹਨਾਂ ਪਖੰਡਾਂ ਤੋਂ ਸੁਚੇਤ ਕਰ ਦਿੱਤਾ ਸੀ। ਗੁਰਬਾਣੀ ਵਿੱਚ ਕਰਾਮਾਤਾਂ ਤੇ ਚਮਤਕਾਰਾਂ ਦੇ ਵਿਖਾਵੇ ਨੂੰ ਪਖੰਡ, ਮੋਹ ਤੇ ਨਾਟਕ ਚੇਟਕ ਕਿਹਾ ਗਿਆ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਭਾਵ ਹੈ ਕਿ ਇਹ ਕਰਾਮਾਤੀ ਸ਼ਕਤੀਆਂ ਸਭ ਦੁਨਿਆਵੀ ਮੋਹ ਮਾਇਆ ਨੇ, ਇਹਨਾਂ ਨਾਲ ਰੱਬ ਦਾ ਨਾਮ ਮਨ ਵਿੱਚ ਨਹੀਂ ਵਸਦਾ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਚਮਤਕਾਰ ਬਾਹਰ ਨਹੀਂ, ਸਾਡੇ ਅੰਦਰ ਹੈ, ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਮਨ ਨੂੰ ਜਿੱਤ ਲੈਂਦੇ ਹਾਂ। ਸਭ ਤੋਂ ਸੋਹਣੀ ਗੱਲ ਹੈ ਕਿ ਸਿੱਖੀ ਵਿੱਚ ਗੁਰੂ ਅਤੇ ਸਿੱਖ ਦੇ ਵਿਚਕਾਰ ਕਿਸੇ ਵਿਚੋਲੇ ਦੀ ਲੋੜ ਨਹੀਂ। ਸਾਡਾ ਗੁਰੂ ਸ਼ਬਦ ਹੈ, ਗਿਆਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਉਹ ਇੱਕ ਅਜਿਹੇ ਗੁਰੂ ਨੇ ਜੋ ਕਦੇ ਧੋਖਾ ਨਹੀਂ ਦਿੰਦੇ, ਜੋ ਪੈਸੇ ਨਹੀਂ ਮੰਗਦੇ, ਜੋ ਸਾਨੂੰ ਡਰ ਅਤੇ ਵਹਿਮਾਂ ਤੋਂ ਕੱਢ ਕੇ ਸੱਚੇ ਗਿਆਨ ਅਤੇ ਨਿਰਭਉ ਜੀਵਨ ਦਾ ਰਾਹ ਦਿਖਾਉਂਦੇ ਨੇ। ਸੋ ਆਪਣੇ ਬੱਚਿਆਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਨਾਲ ਜੋੜਨਾ ਸ਼ੁਰੂ ਕਰੀਏ। ਆਪਣੇ ਆਲੇ ਦੁਆਲੇ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ ਤਾਂ ਜੋ ਕੋਈ ਮਜਬੂਰ ਹੋ ਕੇ ਇਹਨਾਂ ਪਖੰਡੀਆਂ ਦੇ ਜਾਲ ਵਿੱਚ ਨਾ ਫਸੇ। ਸੋ ਆਓ ਪੰਜਾਬ ਦੀ ਧਰਤੀ ਤੇ ਇਸ ਪਖੰਡ ਦੇ ਵਪਾਰ ਨੂੰ ਜੜ੍ਹੋਂ ਪੁੱਟ ਦਈਏ ਤੇ ਸਿਰਫ ਇੱਕੋ ਇੱਕ ਸਾਡੇ ਸ਼ਬਦ ਗੁਰੂ ਨਾਲ ਜੁੜ ਸਕੀਏ। ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸੱਚ ਹਰ ਪੰਜਾਬੀ ਤੱਕ ਪਹੁੰਚ ਸਕੇ। ਸੋ ਐਵੇਂ ਦੀਆਂ ਹੋਰ ਵੀਡੀਓਜ਼ ਲਈ ਦ ਮੋਰਲਸ ਆਫ ਸਿੱਖੀਜ਼ਮ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।